ਤੇ ਜੇ ਸਮਝ ਆ ਗਈ, ਛੱਪਰੀ ਵਾਲੇ ਨੂੰ ਵੀ ਆ ਜਾਂਦੀ ਹੈ। ਕੱਚਿਆਂ ਕੋਠਿਆਂ 'ਚ ਨੇ, ਟਾਇਲ ਵਾਲੇ ਪਾਏ ਐ, ਸਾਈਕਲ ਤੇ ਜਾਂਦਾ ਹੈ, ਪਰ ਖਿੜਿਆ ਖਿੜਿਆ ਘਰ ਹੈ ਸਾਰਾ। ਘਰ ਵਾਲੀ ਕਹਿੰਦੀ ਕੋਈ ਨਹੀਂ ਜੀ, ਅੱਜ ਅਚਾਰ ਨਾਲ ਹੀ ਸਾਰ ਲਾਂਗੇ, ਫਿਰ ਕੀ ਹੋ ਗਿਆ, ਕਾਇਮ ਰਹੋ ਤੁਸੀਂ, 300 ਦਿਹਾੜੀ ਲੈ ਕੇ ਆਉਂਦੇ ਹੋ, ਵਾਧੂ ਹੈ ਸਾਨੂੰ, ਕੋਈ ਗੱਲ ਨਹੀਂ, ਇੱਕੋ ਹੀ ਫੋਨ ਹੈ, ਉਹਦੇ ਨਾਲ ਹੀ ਸਾਰ ਲਾਂਗੇ, ਛੋਟਾ ਜਿਹਾ ਹੀ ਹੈ, ਸਰ ਜਾਂਦਾ। ਮਨ ਕਾਇਮ ਨੇ, ਅੰਡਰਸਟੈਂਡਿੰਗ, ਆਪਸੀ ਅੰਡਰਸਟੈਂਡਿੰਗ ਹੈ, ਰਿਲੇਸ਼ਨਸ਼ਿਪ ਚੰਗੀ ਹੈ, ਆਪਸੀ ਸਾਂਝ ਹੈ ਦੋ ਜਣਿਆਂ ਦੀ। ਜਿੱਥੇ ਪਤੀ ਪਤਨੀ ਦੀ ਬਣਦੀ ਹੋਵੇ, ਆਨੰਦ ਕਾਰਜ ਜਿੰਨੇ ਵੀ ਹੁੰਦੇ ਨੇ, ਮੈਂ ਹਰ ਵਾਰੀ ਕਹਿੰਦਾ ਹੁੰਦਾ ਵੀ ਪਤੀ ਪਤਨੀ ਦੀ ਬਣਦੀ ਹੈ ਨਾ, ਸਾਰੀ ਦੁਨੀਆ ਇੱਕ ਪਾਸੇ ਹੋਵੇ, ਤੁਸੀਂ ਸਭ ਨਾਲ ਲੜ ਲਓਗੇ। ਤੁਹਾਨੂੰ ਜਦੋਂ ਘਰੋਂ ਫੋਨ ਆ ਜਾਣਾ ਨਾ, ਕੋਈ ਨਹੀਂ ਜੀ, ਫਿਰ ਕੀ ਹੋ ਗਿਆ, ਤੁਸੀਂ ਘਰ ਆਓ, ਘਰ ਆ ਜਾਓ, ਕੋਈ ਗੱਲ ਨਹੀਂ। ਇੱਥੇ ਬੰਦਾ ਫਿਰ ਜਦੋਂ ਉਹ ਇੱਕ ਹੌਸਲਾ ਹੈ ਬਹੁਤ ਵੱਡਾ। ਜਦੋਂ ਉਧਰੋਂ ਵੀ ਤੱਤੀ ਹਵਾ ਹੀ ਆਉਂਦੀ ਹੈ, ਫਿਰ ਮਰਦਾ, ਫਿਰ ਕਹਿੰਦਾ ਚੱਲ ਨਹਿਰ ਤੇ ਚੱਲੀਏ, ਹੁਣ ਕੱਖ ਨਹੀਂ ਬਚਿਆ। ਤੇ ਨਹਿਰ ਤੇ ਉਧਰੋਂ ਤੱਤੀ ਹਵਾ ਤਾਂ ਹੀ ਆਉਂਦੀ ਹੈ, ਤੂੰ ਤੱਤਾ ਹੋਇਆ ਫਿਰਦਾ, ਤੇਰਾ ਵੀ ਕਸੂਰ ਹੋਣਾ ਕੋਈ, ਐਵੇਂ ਤੇ ਨਹੀਂ। ਆ ਜਿੰਨੇ ਤੁਹਾਡੇ 'ਚ ਖਿੜੇ ਖਿੜੇ ਆ, ਇਹਨਾਂ ਦੀ ਘਰ ਵਾਲੀਆਂ ਨਾਲ ਵਧੀਆ ਬਣਦੀ ਹੈ। ਆ ਜਿੰਨੇ ਭੈੜੇ ਮੂੰਹ ਵਾਲੇ ਬੈਠੇ ਆ, ਭੈੜੇ ਮੂੰਹ ਵਾਲਾ ਮਤਲਬ ਬੁਝਿਆ ਜਿਹਾ, ਦੇਖਿਓ ਵੇਖਿਓ, ਪੀਣਕ ਜਿਹੀ ਨਹੀਂ ਲੱਗ ਜਾਂਦੀ ਅਮਲੀਆਂ ਦੀ, ਬਸ ਐਂ ਬੈਠੇ, ਓਹੋ ਥੱਲੇ ਨੂੰ, ਕਦੇ ਥੱਲੇ ਨੂੰ ਮੂੰਹ ਵਾੜ ਲੈਣਗੇ, ਕਦੇ ਬਸ ਐ ਜੇ ਤਾਂਹ ਚੱਕ ਲਿਆ, ਬਸ ਐਂ ਸੋਚਾਂ 'ਚ ਡੁੱਬੇ ਪਏ ਆ। ਕਿਉਂ ਭਲਾ? ਕਲੇਸ਼ ਕਰਕੇ ਆਏ ਆ, ਜਾ ਕੇ ਫੇਰ ਲੜਨਾ, ਬਣਦੀ ਨਹੀਂ। ਤੇ ਜੇ ਉੱਥੇ ਟਿਊਨਿੰਗ ਸਹੀ ਹੈ, ਐ ਖਿੜਿਆ ਫਿਰਦਾ, ਕੋਈ ਨਹੀਂ, ਇੱਕ ਤੇ ਹੈ ਮੇਰੇ ਨਾਲ, ਨਿਆਣਾ ਕੋਈ ਨਾ ਬਣੇ ਮੇਰਾ, ਬੱਚੇ ਸਾਰੇ ਛੱਡ ਜਾਣ। ਆ ਵੇਖ ਲਓ ਜਿੰਨੇ ਵੀ ਨੇ, ਨੋਟ ਕਰ ਲਓ, ਆਪਣੇ ਦੋਸਤਾਂ 'ਚ ਨਿਗਾਹ ਲਿਜਾਓ, ਫਰੈਂਡਾਂ 'ਚ, ਸਾਰਿਆਂ 'ਚ ਲਿਜਾਇਓ ਧਿਆਨ ਮਾੜਾ ਜਿਹਾ, ਰਿਸ਼ਤੇਦਾਰੀਆਂ 'ਚ ਲਿਜਾਓ, ਜਿਨ੍ਹਾਂ ਜਿਨ੍ਹਾਂ ਦੀ ਬਣਦੀ ਹੈ ਉਹਨਾਂ ਨੂੰ ਵੇਖ ਲਓ, ਜਿਨ੍ਹਾਂ ਦਾ ਕਲੇਸ਼ ਹੈ ਉਹਨਾਂ ਨੂੰ ਵੇਖੋ ਜਰਾ, ਯਾਦ ਕਰੋ ਸਾਰਿਆਂ ਨੂੰ। ਯਾਰ ਤੁਹਾਡੇ 'ਚ ਹੀ ਬਹੁਤ ਹੋਣਗੇ, ਰਿਸ਼ਤੇਦਾਰਾਂ 'ਚ, ਭਰਾਵਾਂ 'ਚ, ਫਰੈਂਡਾਂ 'ਚ। ਵੇਖੋ ਬੰਦੇ ਹਿੱਲੇ ਪਏ, ਅਪਸੈਟ। ਕਦੇ 4 ਦਿਨ ਇਕੱਠੇ ਬਹਿਣ ਜੀ ਨਹੀਂ ਕਰੂ ਤੁਹਾਨੂੰ, ਉਹ ਬੰਦਾ ਇਕੱਲਾ ਹੀ ਬੁਝਿਆ ਬੁਝਿਆ ਰਹਿੰਦਾ ਹੈ। ਕਿਉਂ? ਕਿਉਂਕਿ ਰਿਲੇਸ਼ਨਸ਼ਿਪ ਠੀਕ ਨਹੀਂ। ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ, ਜੋਤ ਇੱਕ ਨਹੀਂ। ਜੋਤ ਦਾ ਅਰਥ ਕੀ ਹੈ? ਸੋਚ, ਗਿਆਨ। ਦੋਨਾਂ ਦੀ ਸੋਚ ਨਹੀਂ ਰਲਦੀ। ਸੋਚ ਨਾ ਰਲਣ ਕਰਕੇ ਸਰੀਰ ਦੋ ਹੈ, ਬਹੁਤ ਦੁਖੀ ਹੈ। ਪਰ ਜਿਨ੍ਹਾਂ ਦੀ ਸੋਚ ਇੱਕ ਹੈ, ਸਰੀਰ ਦੋ ਹੈ, ਉਹ ਖਿੜੇ ਖਿੜੇ ਰਹਿੰਦੇ।